ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ PAP TV ਤੇ ਸਵਾਗਤ ਹੈ ਤੁਹਾਡਾ ਐਂਟਰਟੇਨਮੈਂਟ ਦੀ ਦੁਨੀਆ ਤੇ। ਸਿੱਧੂ ਮੂਸੇਵਾਲੇ ਨੂੰ ਕੌਣ ਨਹੀਂ ਜਾਣਦਾ? ਜਦੋਂ ਸਿੱਧੂ ਮੂਸੇਵਾਲੇ ਦੇ ਸ਼ੋਅ ਲੱਗਦੇ ਸੀ ਤਾਂ ਉਹਨਾਂ ਦੇ ਫੈਨ ਦੀ ਪਾਗਲਪੰਤੀ ਨੈਕਸਟ ਲੈਵਲ ਤੇ ਚਲੀ ਜਾਂਦੀ ਸੀ ਤੇ ਹਰ ਕਿਤੇ ਸਿੱਧੂ ਮੂਸੇਵਾਲਾ ਸਿੱਧੂ ਮੂਸੇਵਾਲਾ ਹੋਏ ਪਈ ਸੀ। ਇਸੀ ਕਰਕੇ ਕਈ ਗਾਇਕਾਂ ਨੂੰ ਸ਼ੋਅ ਮਿਲਣੇ ਬੰਦ ਹੋ ਗਏ ਸੀ। ਜੇ ਉਹ ਗਾਣਾ ਵੀ ਕੱਢਦੇ ਸੀ ਤਾਂ ਗਾਣਾ ਵੀ ਚੱਲਦਾ ਨਹੀਂ ਸੀ, ਕਿਉਂਕਿ ਬੈਕ ਟੂ ਬੈਕ ਸਿੱਧੂ ਮੂਸੇਵਾਲਾ ਇੱਕ ਆਪਣਾ ਨਵਾਂ ਕੋਈ ਗਾਣਾ ਕੱਢ ਦਿੰਦਾ ਸੀ ਜਾਂ ਫਿਰ ਉਹਨਾਂ ਦੇ ਸਟੇਜ ਸ਼ੋਅ ਚੱਲਦੇ ਹੁੰਦੇ ਸੀ। ਪਰ ਹੁਣ ਸਿੱਧੂ ਮੂਸੇਵਾਲਾ ਸਾਡੇ ਵਿੱਚ ਨਹੀਂ ਨੇ। ਉਹਨਾਂ ਦੀ ਮੌਤ ਤੋਂ ਬਾਅਦ ਹੁਣ ਕੁਝ ਕਲਾਕਾਰ ਚੱਲਣ ਲੱਗੇ ਨੇ। ਜੇ ਆਪਾਂ ਗੱਲ ਕਰ ਲਈਏ ਦਿਲਜੀਤ ਦੋਸਾਂਝ ਦੀ, ਉਹਨਾਂ ਦਾ ਦਿਲੂਮੀਨਾਟੀ ਟੂਰ ਦੇਖੋ ਕਿੰਨਾ ਜ਼ਬਰਦਸਤ ਰਿਹਾ। ਸਾਰੇ ਕਿਤੇ ਦਿਲਜੀਤ ਦਿਲਜੀਤ ਹੋਏ ਪਏ ਸੀ। ਉਹਨਾਂ ਦੇ ਸ਼ੋਅ ਦੀ ਟਿਕਟਾਂ ਵੀ 50-50 ਹਜ਼ਾਰ ਤੱਕ ਦੀ ਵਿਕੀਆਂ। ਤੇ ਹੁਣ ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਸਾਰੇ ਕਿਤੇ ਬੱਬੂ ਮਾਨ ਬੱਬੂ ਮਾਨ ਹੋਈ ਪਈ ਆ। ਤੇ ਹੋਵੇ ਵੀ ਕਿਉਂ ਨਾ, ਕੱਟੜ ਫੈਨ ਜੋ ਨੇ ਉਹਨਾਂ ਦੇ। ਬੱਬੂ ਮਾਨ ਕੁਝ ਵੀ ਗਾ ਦੇਣ, ਕੁਝ ਵੀ ਬੋਲ ਦੇਣ, ਕੁਝ ਵੀ ਲਿਖ ਦੇਣ, ਉਹਨਾਂ ਦੇ ਫੈਨ ਉਹਨੂੰ ਸਿਰ ਮੱਥੇ ਲੈਂਦੇ ਨੇ ਤੇ ਉਹਨਾਂ ਦੀ ਵਾਹ ਵਾਹ ਕਰਦੇ ਨਹੀਂ ਥੱਕਦੇ। ਜੀ ਹਾਂ, ਹੁਣ 2025 ਵਿੱਚ ਬੱਬੂ ਮਾਨ ਦੇ back to back stage show ਚੱਲ ਰਹੇ ਨੇ ਤੇ ਉਹਨਾਂ ਦੇ ਸ਼ੋਅ ਤੇ ਉਹਨਾਂ ਦੇ ਫੈਨ ਭਰ ਭਰ ਕੇ ਟਰਾਲੀਆਂ, ਭਰ ਭਰ ਕੇ ਗੱਡੀਆਂ ਉਹਨਾਂ ਦੇ ਸ਼ੋਅ ਤੇ ਪਹੁੰਚ ਰਹੇ ਨੇ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ ਮੈਂ ਤੁਹਾਨੂੰ ਦਿਖਾਊਂਗਾ ਕਿ ਉਹਨਾਂ ਦੇ ਫੈਨ ਪਹਿਲਾਂ ਹੀ ਆਪਣੇ ਕੰਮ ਨਿਬੇੜ ਲੈਂਦੇ ਨੇ ਤੇ ਤਿਆਰ ਰਹਿੰਦੇ ਨੇ ਉਹਨਾਂ ਦੇ ਸ਼ੋਅ ਤੇ ਜਾਣ ਲਈ, ਤੇ ਉਹਨਾਂ ਦੇ ਸ਼ੋਅ ਲਈ ਜਾਣ ਲਈ ਕਿੰਨੇ ਜ਼ਬਰਦਸਤ ਹੰਗਾਮਾ ਕਰਦੇ ਨੇ, ਕਿੰਨੀ ਖੁਸ਼ੀ ਮਨਾਉਂਦੇ ਨੇ ਤੇ ਕਿਵੇਂ ਇਕੱਠੇ ਹੋ ਕੇ ਨਿਕਲਦੇ ਨੇ। ਇਹ ਸਾਰਾ ਵੀਡੀਓ 'ਚ ਦੇਖੋਗੇ ਕਿੰਨੀ ਬੇਸਬਰੀ ਨਾਲ ਉਹਨਾਂ ਦਾ ਇੰਤਜ਼ਾਰ ਕਰਦੇ ਨੇ ਤੇ ਜਦੋਂ ਬੱਬੂ ਮਾਨ ਦੀ ਗੱਡੀ ਤੇ ਐਂਟਰੀ ਹੁੰਦੀ ਆ ਉਸ ਜਗ੍ਹਾ ਤੇ, ਤੇ ਫਿਰ ਕਿਵੇਂ ਫੈਨ ਉਹਨਾਂ ਦੀ ਗੱਡੀ ਮਗਰ ਭੱਜਦੇ ਨੇ ਉਹਨਾਂ ਲਈ ਇੱਕ ਫੋਟੋ ਖਿਚਾਉਣ ਲਈ, ਉਹਨਾਂ ਲਈ ਗੱਲ ਕਰਨ ਲਈ, ਉਹਨਾਂ ਨੂੰ ਹਾਈ ਕਰਨ ਲਈ। ਤੇ ਜਦੋਂ ਸਟੇਜ ਤੇ ਪਰਫਾਰਮੈਂਸ ਹੁੰਦੀ ਹੈ ਫਿਰ ਤਾਂ ਕੀ ਕਹਿਣੇ ਬਈ, ਬੈਰੀਕੇਡ ਟੁੱਟ ਜਾਂਦੇ ਨੇ, ਪੁਲਿਸ ਵਾਲਿਆਂ ਨੂੰ ਕੰਟਰੋਲ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਬੱਬੂ ਮਾਨ ਸਾਹਿਬ ਬਾਰ-ਬਾਰ ਰਿਕੁਐਸਟ ਕਰਦੇ ਨੇ ਕਿ ਤੁਸੀਂ ਨਾ ਗਾ ਪਾਓ, ਆਰਾਮ ਤੇ ਤੁਸੀਂ ਮੇਰਾ ਇੰਜੋਏ ਕਰੋ, ਬਟ ਉਹਨਾਂ ਦੇ ਫੈਨ ਨਹੀਂ ਸੁਣਦੇ ਕਿਸੇ ਦੀ। ਸਾਰਾ ਕੁਝ ਤੋੜ ਤਾੜ ਕੇ ਉਹ ਅੱਗੇ ਪਹੁੰਚ ਜਾਂਦੇ ਨੇ ਤੇ ਉਹਨਾਂ ਦੇ ਗਾਣਿਆਂ ਨੂੰ ਕਰਦੇ ਨੇ ਇੰਜੋਏ। ਤੇ ਉਸ ਤੋਂ ਬਾਅਦ ਹੁਣ ਬੱਬੂ ਮਾਨ ਸਾਹਿਬ ਨੂੰ ਇੰਨਾ ਇਕੱਠ ਹੋ ਗਿਆ, ਇੰਨਾ ਇਕੱਠ ਨੇ ਘੇਰ ਰੱਖਿਆ, ਉਹਦੇ ਵਿੱਚ ਉਹ ਗਾ ਰਹੇ ਨੇ ਤੇ ਉੱਥੋਂ ਨਿਕਲਣਾ ਬਹੁਤ ਜ਼ਿਆਦਾ ਔਖਾ ਹੁੰਦਾ ਕਿਸੇ ਵੀ ਕਲਾਕਾਰ ਲਈ, ਕਿਉਂਕਿ ਉਹਨਾਂ ਦੇ ਫੈਨ ਉਹਨਾਂ ਨੂੰ ਮਿਲਣਾ ਚਾਹੁੰਦੇ ਨੇ, ਉਹਨਾਂ ਨੂੰ ਹੱਥ ਮਿਲਾਉਣਾ ਚਾਹੁੰਦੇ ਨੇ, ਪਰ ਇੰਨੇ ਇਕੱਠ ਵਿੱਚੋਂ ਨਿਕਲਣਾ ਬਹੁਤ ਹੀ ਵੱਡੀ ਗੱਲ ਹੁੰਦੀ ਹੈ। ਸੋ ਇਹ ਸਿਕਿਉਰਿਟੀ ਰੀਜ਼ਨ ਕਰਕੇ ਉਹਨਾਂ ਨੂੰ ਬੈਕ ਸਟੇਜ ਤੋਂ ਇੱਕ ਇਹੋ ਜਿਹੇ ਰਸਤੇ ਚੋਂ ਕੱਢਿਆ ਜਾਂਦਾ ਜਿੱਥੇ ਫੈਨ ਨਹੀਂ ਪਹੁੰਚ ਪਾਉਂਦੇ। ਪਰ ਮੈਂ ਦੱਸਿਆ ਨਾ, ਫੈਨ ਨੂੰ ਨਹੀਂ ਰੋਕ ਸਕਦੇ, ਉਹ ਉੱਥੇ ਵੀ ਪਹੁੰਚ ਜਾਂਦੇ ਨੇ ਜਿੱਥੇ ਸਿਕਿਉਰਿਟੀ ਟਾਈਟ ਹੁੰਦੀ ਹੈ, ਜਿੱਥੇ ਪਤਾ ਹੀ ਨਹੀਂ ਹੁੰਦਾ ਕਿੱਧਰੋਂ ਜਾਣਾ ਕਲਾਕਾਰ ਨੇ। ਤੇ ਦੇਖੋ ਵੀਡੀਓ ਤੇ ਇੰਜੋਏ ਕਰੋ।
ਅੱਜ ਕਿੱਧਰ ਨੂੰ ਜਾਣਗੇ ਔਰ ਕਿੱਥੇ ਹਾਰਨੇ, ਅੱਜ ਕਿੱਧਰ ਨੂੰ ਜਾਣਗੇ ਇਸ ਸਪਾਂਸਰ ਇਹ ਰਾਜ ਹੈ, ਇਹ ਆਓ ਸੋਢੀ ਵਾਪਸ ਲੈ ਵੀ ਅਮਰੀਕ।
ਨਾ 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 ਨਾ, ਓ ਬਾਈ ਜੀ, ਓ ਬਾਈ ਜੀ, ਨੋ ਨੋ ਨੋ, ਓ ਯਾਰ ਹੈਲੋ, ਉਹ ਆ ਕੀ ਹੈ? ਐਡਾ ਥੋੜੀ ਡੰਡੇ ਮਾਰੀਦੇ ਯਾਰ, ਐਡਾ ਕਿੱਡਾ ਕੁ ਬੰਦਾ ਯਾਰ, ਉਹ ਮਾੜਾ ਜਿਹਾ ਪਿਆਰ ਨਾਲ ਨਾ, ਐ ਨਾ ਕਰੋ, ਕੋਈ ਨਹੀਂ, ਪਿਆਰ ਨਾਲ ਕਰੋ, ਐ ਨਾ ਕਰੋ ਯਾਰ, ਐਨਾ ਨਾ ਯਾਰ ਤਸ਼ੱਦਦ ਕਰੋ ਯਾਰ, ਐ ਥੋੜੀ ਹੁੰਦਾ। Don't do that ਯਾਰ, ਨਾ ਨਾ ਨਾ, ਐ ਨਾ, ਕੋਈ ਨਹੀਂ, ਮੇਰੇ ਮਾਰ ਲਓ ਯਾਰ ਤੁਸੀਂ, ਮੈਂ ਆ ਜਾਊਂਗਾ, ਮੈਨੂੰ ਕੁੱਟ ਲਓ ਮੇਰਾ ਵੀਰ ਬਣ ਕੇ। ਲਵ you, love you, ਥੋੜਾ ਜਿਹਾ ਪਿਆਰ ਨਾਲ ਕਰੋ, ਐਨਾ ਨਾ ਗੁੱਸੇ ਚ ਆਇਆ ਕਰੋ, ਆਪਾਂ ਪਿਆਰ ਨਾਲ ਹੀ ਕਰ ਲੈਣੇ ਸਰ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਚੱਲ ਵੀ ਚੱਲ, ਵਾਹ ਵਾਹ, ਪਿੱਛੇ ਹੋ ਜਾਓ ਯਾਰ, ਤੁਸੀਂ ਕਦੇ ਆ ਜਾਣੇ ਮੂਹਰੇ। ਉਹ ਭਾਈ ਸਟੇਜ ਵਾਲਿਓ, ਉਹ ਯਾਰ ਤੁਹਾਡਾ ਥੋੜੀ ਕੰਮ ਹੈ, ਉਹਨਾਂ ਦਾ ਕੰਮ ਹੈ ਪ੍ਰਸ਼ਾਸਨ ਦਾ, ਤੁਸੀਂ ਮੂਹਰੇ ਨੂੰ ਊਂ ਹੀ ਆ ਜਾਂਦੇ ਆ। ਚੱਲ ਐਨੀ ਤੇਜ਼ ਬੰਦ ਕਰ। ਇਹ ਜਿਹੀਆਂ ਬਚਕਾਨਾ ਹਰਕਤਾਂ ਮੇਲੇ 'ਚ ਨਹੀਂ ਕਰੀਦੀਆਂ, ਔਰ ਮੇਲੇ 'ਚ ਕੁੱਟ ਪੈਣ ਲੱਗ ਜੇ ਗਿੱਦੜ ਕੁੱਟ ਹੁੰਦੀ ਹੈ, ਵਾਲ ਨਹੀਂ ਰਹਿੰਦੇ ਫਿਰ। ਕੋਈ ਨਹੀਂ ਟਰੋਲ ਵਾਲਿਓ, ਹੁਣ ਅਸੀਂ ਹਫ਼ਤੇ ਤੱਕ ਥੋੜੇ ਜਿਹੇ 4-5 ਦਿਨ ਵਿਹਲੇ ਆ, ਰੋਜ਼ ਇੱਕ ਸਬਜ਼ੀ ਤੇ ਮੱਕੀ ਦੀ ਰੋਟੀ ਰੱਖ ਕੇ ਪਾਇਆ ਕਰੂੰਗਾ, ਤੁਹਾਡੀਆਂ ਚੀਕਾਂ ਮੱਕੀ ਦੀ ਰੋਟੀ ਨਾਲ ਕਢਾਉਣੀਆਂ। ਉਹ ਮਿੱਤਰਾ, ਉਹ ਭਾਈ, ਮੈਨੂੰ ਲੱਗਦਾ ਕੋਈ ਸਿਫਾਰਸ਼ ਵਾਲਾ ਘਰ ਲੱਗਦਾ ਮੇਲੇ ਵਾਲਾ। ਮੈਂ ਕਿਹਾ ਰਾਹ ਮਿੱਤਰਾਂ ਦਾ ਏ, ਆਪਣੇ ਕੈਮਰੇ ਕੂਮਰੇ ਚੱਕ ਲਓ ਇੱਥੋਂ, ਪਰੇ ਕਰ ਲਓ ਸੰਦ ਭਾਂਡਾ ਜਾ। ਕੌਡੀ ਵਾਲਾ ਗਰਾਊਂਡ ਤੇ ਗਾਉਣ ਵਾਲੇ ਦੀ ਸਟੇਜ ਤੇ ਗੱਭੇ ਨਹੀਂ ਆਈਦਾ।
ਪਾ ਕੇ ਪੀਂਘਾਂ ਝੂਟ ਬਰੋਟੇ ਵਾਲੇ ਟਾਣਿਆ, ਤੂੰ ਕੀ ਵੈਲ ਸਿਖਾਉਣੇ ਨੀ।
ਬਹੁਤ ਬਹੁਤ ਜੀ ਆਇਆਂ ਨੂੰ, ਸਾਰੀ ਸੰਗਤ ਨੂੰ, ਬਾਈ ਜੀ ਨੂੰ, ਉਹਨਾਂ ਦੀ ਟੀਮ ਨੂੰ। ਜਿੱਦਾਂ ਆਪਾਂ ਦੱਸਿਆ, ਬਾਈ ਜੀ ਨੇ ਦੱਸਿਆ ਵੀ ਬੱਬੂ ਮਾਨ ਜੀ ਉਹ ਵਾਹਿਦ ਸ਼ਖਸੀਅਤ ਆ, ਜੋ ਉਹਨੇ ਲੋਕਾਂ ਲਈ ਕਿਹਾ ਉਹ ਉਹਨਾਂ ਨੇ ਕੀਤਾ। ਇੱਕ ਵਾਰੀ ਜ਼ੋਰਦਾਰ ਤਾੜੀ ਬਾਈ ਬੱਬੂ ਮਾਨ ਦੇ ਨਾਂ ਤੇ। ਅਸੀਂ ਅੰਦੋਲਨ ਵਿੱਚ ਵੀ ਨਾਲ ਸੀ ਬਾਈ ਜੀ ਦੇ, ਜਦੋਂ ਵੀ ਹੁਕਮ ਲੱਗਣਾ ਜਥੇਬੰਦੀਆਂ ਵੱਲੋਂ ਉਸੇ ਟਾਈਮ ਬਾਈ ਜੀ ਨੂੰ ਕਹੀਦਾ ਸੀ ਤੇ ਬਾਈ ਜੀ ਆਪ ਉਹਦੀ ਹਰ ਟਾਈਮ ਇਨ ਟੱਚ ਰਹਿੰਦੇ ਸੀ, ਹਰ ਵੇਲੇ ਉੱਥੇ ਪਹੁੰਚਦੇ ਸੀ, ਸੇਵਾ ਕਰਦੇ ਸੀ, ਅੰਦੋਲਨ ਦੀ ਚੜ੍ਹਦੀ ਕਲਾ ਲਈ ਕੰਮ ਕਰਦੇ ਸੀ। ਸੋ ਅਸੀਂ ਉਦੋਂ ਤੋਂ ਵੀ ਨਾਲ ਆ, ਅੱਜ ਵੀ ਨਾਲ ਆ ਤੇ ਅਗਲੇ ਸਾਲ 22 ਫਰਵਰੀ ਨੂੰ ਵੀ ਨਾਲ ਆ। ਅਗਲੇ ਸਾਲ 22 ਫਰਵਰੀ ਬਾਈ ਬੱਬੂ ਮਾਨ ਫੇਰ ਇਸ ਸਟੇਜ ਤੇ ਆਊਗਾ। ਬਹੁਤ ਬਹੁਤ ਧੰਨਵਾਦ।
ਰੁੜਕਾ ਨਿਵਾਸੀ ਸਾਰੇ ਵੀਰਾਂ ਭੈਣਾਂ ਦਾ ਬਹੁਤ ਸਤਿਕਾਰ।
ਬਈ ਬੱਬੂ ਮਾਨ ਸਾਹਿਬ ਨੇ ਤਾਂ ਬੱਲੇ ਬੱਲੇ ਕਰਾ ਰੱਖੀ ਹੈ ਪੰਜਾਬ ਦੇ ਵਿੱਚ। ਜੇ ਤੁਸੀਂ ਉਹਨਾਂ ਦੇ ਸ਼ੋਅ ਤੇ ਗਏ ਹੋ ਤੇ ਤੁਹਾਨੂੰ ਉਹਨਾਂ ਦਾ ਸ਼ੋਅ ਕਿਵੇਂ ਲੱਗਦਾ, ਜਾਂ ਫਿਰ ਉਹਨਾਂ ਦਾ ਸ਼ੋਅ ਤੁਸੀਂ ਕਰਵਾਉਣਾ ਚਾਹੁੰਦੇ ਹੋ ਜਾਂ ਦੇਖਣਾ ਚਾਹੁੰਦੇ ਹੋ, ਉਹਦੇ ਬਾਰੇ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਧੰਨਵਾਦ।